ਤੇ ਤੁਸੀਂ ਚੈੱਕ ਕਰ ਲਓ। ਬਾਕੀ ਥਣਾ ਥੁਣਾ ਸਾਈਜ਼ ਬਹੁਤ ਸੋਹਣਾ ਗਾ, ਦੁੱਧ ਵਾਲੀ ਮੱਝ ਹੈਗੀ। ਤੇ ਬਾਕੀ ਰੇਟ ਦੀ ਗੱਲ ਵੀ ਕਰਾਂਗੇ ਆਪਾਂ। ਮੋੜ ਦਾ ਬਾਈ, ਤੇ ਥੋੜਾ ਜਿਹਾ ਤੜਕ ਜਾਂਦਾ ਪਸ਼ੂ। ਬਾਕੀ ਜਿਹੜੇ ਭਰਾ ਕਹਿੰਦੇ ਹੁੰਦੇ ਬੂਰੀਆਂ ਸ਼ੌਕੀਨ ਨੇ, ਉਹ ਬੂਰੀਆਂ ਦਾ ਇੱਕ ਤੋਹਫਾ ਹੈ, ਦੇਖ ਲੈਣਾ ਹਨਾ। ਤੇ ਬਾਕੀ ਸਾਹਮਣੇ ਕੱਟੀ ਵੀ ਦਿਖਾਉਣਾ ਤੁਹਾਨੂੰ। ਆਹ ਸਾਹਮਣੇ ਦੀ ਕੱਟੀ ਖੜੀ ਆ, ਮਗਰ ਦੋ ਨਾਗ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਪਸ਼ੂ ਮੰਡੀ ਰਾਮਪੁਰਾ ਤੇ। ਤੇ ਰਾਮਪੁਰਾ ਤੁਹਾਨੂੰ ਦਿਖਾਉਣੇ ਆ ਮੰਡੀ ਦਾ ਮਾਹੌਲ ਕੀ ਆ। ਸਵੇਰ ਸਵੇਰ ਦਾ ਟਾਈਮ ਆ ਤੇ ਚੰਗੀਆਂ ਝੋਟੀਆਂ ਪਹੁੰਚਦੀਆਂ ਇੱਥੇ। ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਤੱਕ ਜਿਹੜੀਆਂ ਝੋਟੀਆਂ ਮਿਲ ਜਾਂਦੀਆਂ ਨੇ ਚੰਗੇ ਦੁੱਧ ਵਾਲੀਆਂ। ਹਰਿਆਣੇ ਤੋਂ ਵੀ ਆਉਂਦੀਆਂ ਚੰਗੀਆਂ ਤੇ ਪੰਜਾਬ ਚੋਂ ਵੀ ਜਿਹੜੀਆਂ ਚੰਗੀਆਂ ਝੋਟੀਆਂ ਨਿਕਲ ਕੇ ਆਉਂਦੀਆਂ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ, ਅੱਜ ਕਰਦੇ ਹਾਂ ਆਪਾਂ ਇਸ ਨਵੀਂ ਵੀਡੀਓ ਦੇ ਨਾਲ ਸ਼ੁਰੂਆਤ ਪਸ਼ੂ ਮੰਡੀ ਰਾਮਪੁਰਾ ਤੋਂ ਤੇ ਦਿਖਾਉਣੇ ਤੁਹਾਨੂੰ ਚੰਗੀਆਂ ਝੋਟੀਆਂ। ਤੇ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਭਰਾ ਪਹਿਲੀ ਵਾਰ ਦੇਖ ਰਿਹਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਓ ਫਿਰ ਆਪਾਂ ਮਾਰਦੇ ਹਾਂ ਮੰਡੀ ਵਿੱਚ ਗੇੜਾ। ਵੀ ਮਿੱਤਰੋ ਨਾ ਆਪਾਂ ਇੱਕ ਤੋਕੜ ਗੱਭਣ ਮੱਝ ਦਿਖਾਉਣੇ ਆ ਤੇ ਨੀਲੀ ਰਾਵੀ ਹਨਾ, ਜਿਹੜੇ ਭਰਾ ਕਹਿੰਦੇ ਨੀਲੀ ਰਾਵੀ ਨਸਲ ਦੀ ਗ੍ਰੇਡਡ ਮੱਝ ਹੈਗੀ ਚੰਗੇ ਦੁੱਧ ਵਾਲੀ। ਤੁਰਦੀ ਨੂੰ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਥਣ ਲੇਵਾ ਜਿਹੜਾ ਬਿਲਕੁਲ ਸਾਫ਼ ਨਜ਼ਰ ਆਊਗਾ ਤੇ ਪੂਰੇ ਜਿਹੜੇ ਕੱਦ ਵਾਲੀ ਮੱਝ ਹੈਗੀ, ਜਿਵੇਂ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ, ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਣ ਨਹੀਂ ਹੈਗਾ। ਤੇ ਗ੍ਰੇਡਡ ਮੱਝ ਆ ਦੁੱਧ ਵਾਲੀ, ਨੀਲੀ ਰਾਵੀ ਚ ਪੈ ਜਾਂਦੀ ਆ। ਤੇ ਮਗਰ ਬੱਚਾ ਜਿਹੜਾ ਸ਼ਾਇਦ ਕੱਟਾ ਹੋਊਗਾ, ਕੱਟਾ ਗਾ। ਬਾਕੀ ਬਾਈ ਨੂੰ ਪੁੱਛਾਂ, ਗੱਲਬਾਤ ਕਰਾਂਗੇ ਸਾਰੀ। ਬੰਨ ਦੇ ਬਾਈ। ਬਾਕੀ ਥਣਾ ਥੋਣਾ ਸਾਈਜ਼ ਜਿਹੜਾ ਸੋਹਣਾ ਗਾ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਲੈਣੇ ਆ ਪੂਰੀ ਡਿਟੇਲ ਸਾਰੀ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਬਾਈ, ਨਾਮ ਦੱਸੋ ਪਹਿਲਾਂ।
ਸਵਿੰਦਰ ਆ ਜੀ ਮੇਰਾ।
ਸਵਿੰਦਰ, ਠੀਕ ਆ ਬਾਈ। ਸਵਿੰਦਰ, ਪਿੰਡ ਕਿਹੜਾ?
ਝੰਡਾ ਬੰਨਾ ਜੀ।
ਝੰਡਾ ਝੰਡਾ ਵਾਲਾ।
ਝੰਡਾ ਬੰਨਾ।
ਇਹ ਜ਼ਿਲ੍ਹਾ ਕਿਹੜਾ ਰਹਿ ਗਿਆ?
ਇਹ ਬਠਿੰਡਾ ਜ਼ਿਲ੍ਹਾ ਜੀ।
ਠੀਕ ਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਬਾਈ ਜਸਵਿੰਦਰ ਮੱਝ ਲੈ ਕੇ ਆਇਆ ਗ੍ਰੇਡਡ ਨੀਲੀ ਰਾਵੀ। ਤੇ ਮਗਰ ਬਾਈ ਕੱਟਾ ਗਾ?
ਕੱਟਾ ਜੀ, ਕੱਟਾ।
ਠੀਕ ਆ, ਤੇ ਕਿੰਨੇ ਟਾਈਮ ਦੀ ਸੂਈ ਹੋਈ ਆ?
ਕੋਈ ਨਾ ਹੋ ਗਈ ਦੋ ਢਾਈ ਕੁ ਮਹੀਨੇ ਹੋ ਗਈ।
ਦੋ ਢਾਈ ਮਹੀਨੇ।
ਹੂੰ।
ਤੇ ਦੁੱਧ ਬਾਈ ਕਿੰਨਾ?
ਦੁੱਧ ਹੈਗਾ ਤੇਰਾਂ ਲੀਟਰ ਜੀ।
ਤੇਰਾਂ ਲੀਟਰ,
ਤੇਰਾਂ।
ਤੇਰਾਂ ਲੀਟਰ ਦੁੱਧ ਆ।
ਹੂੰ।
ਠੀਕ ਆ, ਤੇ ਬਾਈ ਮੋਬਾਈਲ ਨੰਬਰ ਦੱਸੀ।
ਅਠਾਨਵੇਂ ਇੱਕ ਅਠਵੰਜਾ ਪੰਜਾਹ ਛੇ ਪੰਦਰਾਂ।
ਠੀਕ ਆ, ਤੇ ਬਾਈ ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਮਹੀਨੇ ਕੁ ਦੀ ਆ ਮੈਂ।
ਠੀਕ ਆ, ਮੰਨ ਲਾ ਚੈੱਕ ਤਾਂ ਹੋਣੀ ਨੀ ਹਨਾ?
ਚੈੱਕ ਚ ਹਜੇ ਆਈ ਨਹੀਂ। ਹਾਂ।
ਠੀਕ ਆ, ਬਾਕੀ ਕਿਸਮਤ ਅਗਲੇ ਦੀ।
ਹਾਂ ਹਾਂ।
ਠੀਕ ਆ, ਤੇ ਬਾਕੀ ਦੇਖ ਲਓ ਮਿੱਤਰੋ, ਤੇਰਾਂ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਮੌਜੂਦਾ ਕਹਾਂ ਤਿਆਰ ਆ। ਤੇ ਢਾਈ ਤਿੰਨ ਮਹੀਨੇ ਦੀ ਸੂਈ ਹੈ ਤੇ ਮਗਰ ਕੱਟਾ ਤੇ ਇੱਕ ਮਹੀਨੇ ਦੀ ਜਿਹੜਾ ਬਾਈ ਕਹਿੰਦਾ ਟੀਕਾ ਭਰਿਆ ਹੋਇਆ। ਤੇ ਬਾਕੀ ਕਿਸਮਤ ਅਗਲੇ ਦੀ।
ਹੂੰ।
ਤੇ ਬਾਈ ਇਸ ਦਾ ਰੇਟ ਕੀ ਕਰਤਾ?
ਰੇਟ ਇੱਕ ਦਸ ਕਰਦੇ ਹਾਂ।
ਇੱਕ ਦਸ, ਤੇ ਮਾਨਤਾਨ ਹੋ ਜਾਊਗਾ?
ਹਾਂ ਜੀ ਹਾਂ, ਕਰਦੇ ਹਾਂ।
ਠੀਕ ਆ, ਲੈ ਬਾਈ ਮਾਨਤਾਨ ਵੀ ਕਰਕੇ ਦੋਰਾਂ ਕਹਿੰਦਾ। ਬਠਿੰਡਾ ਜ਼ਿਲ੍ਹੇ ਦਾ ਬਾਈ ਪਿੰਡ ਕਿਹੜਾ ਸੀ?
ਝੰਡਾ ਬੰਨਾ ਜੀ, ਝੰਡਾ ਬੰਨਾ।
ਝੰਡਾ ਬੰਨਾ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਬਾਈ ਜਸਵਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੱਝ ਆ ਚੰਗੀ ਗ੍ਰੇਡਡ ਤੇ ਬਾਈ ਤਾਜੀ ਤਾਂ ਵਧੀਆ ਹੁੰਦੀ ਹੋਊ ਦੁੱਧ ਹਨਾ?
ਤਾਜੀ ਦਾ ਸੀਗਾ ਸੋਲਾਂ ਕੁ ਲੀਟਰ ਦੁੱਧ।
ਠੀਕ ਆ, ਸੋਲਾਂ ਲੀਟਰ ਵਾਲੀ ਮੱਝ ਆ ਗ੍ਰੇਡਡ। ਸੰਪਰਕ ਤੁਸੀਂ ਕਰ ਲਿਓ ਬਾਈ ਨਾਲ। ਤੇ ਆਜੋ ਫਿਰ ਗਾਹਾਂ ਵਾਲੇ ਪਸ਼ੂ ਦਿਖਾਉਣੇ। ਲੈ ਵੀ ਦੋਸਤੋ, ਇੱਕ ਨਾ ਝੋਟੀ ਤੋਰ ਕੇ ਦਿਖਾਉਣਾ ਆਪਾਂ। ਤੇ ਪਹਿਲਾਂ ਨਾ ਬਾਈ ਹਨਾ?
ਪਹਿਲਣ ਆ ਗਈ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਗੱਲਬਾਤ ਵੀ ਕਰਾਵਾਂਗੇ ਬਾਈ ਨਾਲ। ਪਹਿਲਣ ਝੋਟੀ ਹੈਗੀ ਤੇ ਬਾਕੀ ਥਾਣਾ ਥੋਣਾ ਸਾ ਜਿਹੜਾ ਸੋਹਣਾ ਹਨਾ। ਤੇ ਬਾਕੀ ਸਾਹਮਣੇ ਬੱਚਾ ਖੜਾ ਤੇ ਸੂਈ ਤਾਂ ਹੈਗੀ ਮਹੀਨਾ ਦੋ ਡੇਢ ਦੋ ਮਹੀਨੇ ਦੀ ਤੇ ਮਗਰ ਕੱਟਾ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਡਿਟੇਲ ਪੁੱਛ ਕੇ ਦਿੰਨੇ ਆ ਤੁਹਾਨੂੰ ਕੀ ਰੇਟ ਰੂਟ ਕਰਦਾ। ਤੇ ਝੋਟੀ ਜਿਹੜੀ ਚੰਗੀ ਹੈ ਨਾ, ਪਹਿਲੇ ਸੂਈ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸੋ ਪਹਿਲਾਂ।
ਗੁਰਪ੍ਰੀਤ ਆ ਜੀ।
ਠੀਕ ਆ ਬਾਈ ਗੁਰਪ੍ਰੀਤ, ਪਿੰਡ ਕਿਹੜਾ?
ਮਹਾਰਾਜ ਆ ਜੀ।
ਮਹਾਰਾਜ। ਲੈ ਵੀ ਬਾਈ ਦਾ ਪਿੰਡ ਹੈਗਾ ਮਹਾਰਾਜ, ਜ਼ਿਲ੍ਹਾ ਬਠਿੰਡਾ ਬਾਈ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਕਿੰਨੇ ਸੂਈ ਝੋਟੀ ਹੈ?
ਇਹ ਪਹਿਲਣ ਆ ਜੀ।
ਪਹਿਲਣ, ਠੀਕ ਆ। ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ। ਇਹ ਦੁੱਧ ਬਾਈ ਕਿੰਨਾ ਤਿਆਰ ਹੋਣਾ?
ਦੁੱਧ ਦਸ ਕਿਲੋ ਤਿਆਰ ਆ ਜੀ।
ਦਸ ਕਿਲੋ।
ਹਾਂਜੀ।
ਤੇ ਗੱਭਣ ਤਾਂ ਨਹੀਂ ਹੋਈ ਬਾਈ?
ਨਹੀਂ, ਗੱਭਣ ਨਹੀਂ ਹੋਈ ਜੀ।
ਠੀਕ ਆ। ਲੈ ਮਿੱਤਰੋ, ਦੋ ਮਹੀਨੇ ਸੂਈ ਆ, ਦਸ ਕਿਲੋ ਦੁੱਧ ਆ, ਮਗਰ ਬਾਈ ਕੱਟਾ?
ਕੱਟਾ ਜੀ।
ਮਗਰ ਕੱਟਾ। ਤੇ ਰੇਟ ਬਾਈ ਕੀ ਕਰਤਾ?
ਪਝੱਤਰ ਹਜ਼ਾਰ ਕਰਿਆ ਜੀ।
ਪਝੱਤਰ ਹਜ਼ਾਰ।
ਹਾਂਜੀ।
ਪਝੱਤਰ ਹਜ਼ਾਰ ਰੇਟ ਕਰਤਾ ਮਿੱਤਰੋ। ਸਾਰੀ ਮੰਡੀ ਜੋ ਜਿਹੜਾ ਰੇਟ ਬਾਈ ਦਾ ਘੱਟ ਹੈਗਾ ਹਨਾ। ਤੇ ਦੁੱਧ ਬਾਈ ਦਸ ਲੀਟਰ ਹੈ ਪੂਰਾ ਜਮਾ?
ਹਾਂ ਜੀ, ਦਸ ਲੀਟਰ ਜੀ।
ਠੀਕ ਆ। ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਮੇਰਾ ਪਚਾਨਵੇਂ ਨੌ ਸੌ ਤੇਈ ਜੀ, ਇਕੱਤੀ ਜ਼ੀਰੋ ਚੌਂਤੀ।
ਜੀ, ਠੀਕ ਆ। ਪਿੰਡ ਬਾਈ ਦਾ ਮਹਾਰਾਜ, ਜ਼ਿਲ੍ਹਾ ਬਠਿੰਡਾ।
ਮੇਰਾ। ਹਾਂਜੀ ਹਾਂਜੀ।
ਤੇ ਬਾਈ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ, ਮਾਨਤਾਨ ਹੋ ਜੀ।
ਠੀਕ ਆ। ਲੈ ਬਾਈ ਕਹਿੰਦਾ ਮਾਨਤਾਨ ਵੀ ਕਰ ਦੂੰਗਾ ਤੇ ਰੇਟ ਪਝੱਤਰ ਹਜ਼ਾਰ ਕਰਤਾ, ਦਸ ਕਿਲੋ ਦੁੱਧ, ਝੋਟੀ ਹੈ ਚੰਗੀ। ਤੇ ਬਾਈ ਨਾਲ ਸੰਪਰਕ ਕਰ ਲਿਓ, ਜਾਇਜ਼ ਰੇਟ ਦੀ ਆ ਮੰਨ ਕੇ ਚੱਲੋ। ਲਾਈਵ ਮਿੱਤਰੋ ਨਾ ਆਪਾਂ ਬੂਰੀ ਮੱਝ ਦਿਖਾਉਣਾ ਤੁਹਾਨੂੰ ਤੋਰ ਕੇ ਬਾਈ ਦੀ। ਤੇ ਬਾਕੀ ਗੱਭਣ ਗਈ, ਗੱਭਣ। ਤੇ ਬਾਕੀ ਲੈਂਦੀ ਹਫਤਾ ਕੱਢ ਜੂਗੀ, ਕਿਉਂ ਬੜੇ ਬੜੇ ਤੋੜੇ ਨਹੀਂਗੇ। ਤੇ ਬਾਕੀ ਆਰਡਰ ਜਿਹੜਾ ਬਹੁਤ ਸੋਹਣਾ ਬਣਾਉਣ ਤੇ ਲੱਗੀ ਹੋਈ ਆ, ਚੰਗੀ ਮੱਝ ਆ ਦੁੱਧ ਵਾਲੀ। ਤੁਰਦੀ ਨੂੰ ਤੁਸੀਂ ਚੈੱਕ ਕਰ ਲਓ। ਤੇ ਬਾਕੀ ਥਣਾ ਸਾਈਜ਼ ਵੀ ਸੋਹਣਾ ਗਾ। ਤੇ ਬਾਕੀ ਆਰਡਰ ਜਿਹੜਾ ਮੱਝ ਨੇ ਤਿਆਰ ਕਰਨਾ, ਪਿੱਠ ਪੁੜੇ ਦੀ ਜਿਹੜੀ ਬਣਾਵਟ ਆ ਵਧੀਆ, ਦੁੱਧ ਵਾਲੀ ਮੱਝ ਆ ਗਈ। ਤੇ ਹਜੇ ਜਿਹੜਾ ਜੋਸ਼ ਨਾਲ ਆਰਡਰ ਕਹਿੰਦਾ ਮੌਕੇ ਤੇ ਬਾਈ ਕਹਿੰਦਾ ਭਰਨਾ, ਲੈ ਚੱਲ ਬਣਦੇ। ਤੇ ਬਾਕੀ ਪਲੀ ਪੁਲੀ ਵਧੀਆ ਹਨਾ, ਸਾਂਭ ਸੰਭਾਲ ਚ ਮੱਝ ਆ ਗਈ। ਤੇ ਹਫਤਾ ਹਜੇ ਬਾਕੀ ਹੈ ਦੋਸਤੋ, ਕੱਚੀ ਆ ਗਈ। ਬਾਕੀ ਰੇਟ ਰੂਟ ਦੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਬੰਨ ਦੇ ਬੰਨ ਦੇ ਬੰਨ ਦੇ ਬਸ। ਬਾਕੀ ਕੱਦ ਵੱਢ ਦੀ ਚੰਗੀ ਆ, ਦੁੱਧ ਵਾਲੀ ਆ। ਤੇ ਪੂਰੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਕਰਦੇ ਆ ਗੱਲਬਾਤ ਆਪਾਂ ਬਾਈ ਨਾਲ, ਪੁੱਛਦੇ ਆ ਜਾਣਕਾਰੀ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਬਾਈ, ਨਾਮ ਦੱਸੋ ਪਹਿਲਾਂ।
ਸਰਬਜੀਤ ਸਿੰਘ ਆ ਜੀ।
ਤੇ ਬਾਈ ਸਰਬਜੀਤ, ਪਿੰਡ?
ਭਾਈ ਜੱਸਾ ਜੀ।
ਠੀਕ ਆ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਠੀਕ ਆ। ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਬਾਹਠ ਤਿੰਨ ਤਿਰਾਨਵੇਂ ਜੀ, ਬਾਹਠ ਅੱਠ ਸੌ ਬਾਰਾਂ।
ਠੀਕ ਆ। ਤੇ ਜਿਹੜੀ ਬਾਈ ਇਹ ਮੱਝ ਆ ਕਿੰਨੇ ਸੂਏ ਸੂਗੀ?
ਇਹ ਤੀਜੇ ਸੂ ਬਾਈ।
ਤੀਜੇ ਸੂਏ, ਝੋਟੀ ਹੈ ਫਿਰ ਤਾਂ ਨਾ।
ਹੂੰ ਹਾਂ,
ਠੀਕ ਆ। ਤੇ ਮੰਨ ਲਾ ਲੈ ਜੂ ਹਫਤਾ ਹਨਾ ਇਹ?
ਆਰਾਮ ਨਾਲ ਲੈ ਜੂ ਜੀ।
ਠੀਕ ਆ। ਤੇ ਬਾਕੀ ਬਾਈ ਆਰਡਰ ਥੋੜਾ ਜਿਹਾ ਘੱਟ ਬਣਾਇਆ,
ਹਜੇ ਫਿਰ ਕੱਚੀ ਆ ਬਾਈ, ਅੱਠ ਦਸ ਦਿਨਾਂ ਦੀ।
ਸਮਝ ਗਿਆ। ਤੇ ਪਿਛਲੇ ਸੂਏ ਬਾਈ ਕਿੰਨਾ ਕੁ ਸੀ ਦੁੱਧ?
ਹਾਂ, ਬਥੇਰਾ ਬਣਾਊ। ਇਹ ਥੱਲੇ ਹੈਗਾ ਜੀ ਅਠਾਰਾਂ ਕਿਲੋ ਜੀ ਘੱਟੋ ਘੱਟ।
ਅਠਾਰਾਂ ਕਿਲੋ। ਠੀਕ ਆ, ਤਾਂ ਮੱਝ ਮੰਨ ਲਾ ਕੱਦ ਵੱਡਾ ਜਿਹੜਾ ਚੰਗਾ ਹਨਾ। ਠੀਕ ਹੈ, ਤੇ ਐਤਕੀ ਵੀ ਚੰਗੇ ਦੁੱਧ ਦੀ ਉਮੀਦ ਆ ਮੰਨ ਲਾ।
ਹਾਂ, ਵਜਨਦਾਰ ਆ। ਆਰਾਮ ਨਾਲ ਵਧੀਆ ਦੇਊ।
ਠੀਕ ਹੈ, ਤੇ ਬਾਈ ਇੱਕੀ ਮੁੱਲ ਵਾੜੀ ਕਰਤੀ?
ਮੁੱਲ ਤਾਂ ਜੀ ਇੱਕ ਸੱਤਰ ਹੈ ਜੀ।
ਇੱਕ ਸੱਤਰ।
ਹਾਂਜੀ।
ਤੇ ਮੰਨ ਲਾ ਦੇਣੀ ਕਿੰਨੇ ਦੀ ਆ?
ਇਹ ਆਪਾਂ ਹਾਂ ਨਾ ਡੇਢ ਦੀ ਦੇਣੀ ਹੈ ਜੀ।
ਠੀਕ ਆ, ਬਾਕੀ ਮੌਕੇ ਤੇ ਮਾਨਤਾਨ।
ਕੋਈ ਗੱਲ ਨਹੀਂ।
ਠੀਕ ਆ, ਲੈ ਬਾਈ ਕਹਿੰਦਾ ਮਾਨਤਾਨ ਵੀ ਮੌਕੇ ਤੇ ਹੋ ਜਾਊਗਾ।
ਹਾਂਜੀ।
ਰੇਟ ਇੱਕ ਸੱਤਰ ਕਰਦਾ ਦੋਸਤੋ ਮੰਡੀ ਦੇ ਹਿਸਾਬ, ਕਿਉਂਕਿ ਮੰਡੀ ਇਹ ਤੇਜ਼ ਹੁੰਦੀ ਹੈ ਮਹੀਨੇ ਵਾਲੀ।
ਹਾਂਜੀ।
ਤੇ ਬਾਕੀ ਬਾਈ ਕਹਿੰਦਾ ਡੇਢ ਤੱਕ ਦੇ ਦਿਆਂਗੇ, ਤੇ ਬਾਕੀ ਮੌਕੇ ਦੀ ਗੱਲ ਆ ਮਾਨਤਾਨ ਹਨਾ। ਤੇ ਬਾਈ ਦੂਜੀ ਵੀ ਦਿਖਾ ਦਿਓ ਆਪਣੀ ਤੋਰ।
ਹਾਂ ਬਾਕੀ
ਬਾਕੀ ਇੱਕ ਝੋਟੀ ਦੋਸਤੋ ਤੁਹਾਨੂੰ ਹੋਰ ਦਿਖਾਉਣੇ ਆ, ਤੇ ਇਹ ਵੀ ਗੱਭਣਾ ਤੋਰ ਦੇ ਮਾੜੀ ਤੈਨੂੰ।
ਹਾਂ, ਇਹ ਵੀ ਗੱਭਣਾ ਜੀ।
ਇਹ ਵੀ ਦੋਸਤੋ ਗੱਭਣਾ, ਤੇ ਇਹ ਕਿੰਨਾ ਕੁ ਟਾਈਮ ਲੈਂਦੀ ਆ?
ਨਗੀਨਾ ਹੀ ਹੈ ਇਹ, ਬਸ ਪੰਜ ਸੱਤ ਨਹੀਂ ਲੈ ਜੂਗਾ, ਇਕੱਠੀ ਸੁਣਗੀਆਂ।
ਇਹ ਵੀ ਹਫਤਾ ਦੋਸਤੋ ਲੈਂਦੀ ਆ। ਤੇ ਬਾਕੀ ਇਹ ਵੀ ਚੰਗੀ ਝੋਟੀ ਹਨਾ, ਪਿੱਠ ਪੁੜੇ ਵਾਲੀ।
ਪਰਲੇ ਪਾਸੇ
ਤੇ ਬਾਕੀ ਹਜੇ ਜਿਹੜਾ ਆਰਡਰ ਤਿਆਰ ਕਰਨਾ ਬਾਈ ਕਹਿੰਦਾ, ਮੋੜ ਲਾ ਉਹਨਾਂ ਨੂੰ ਮਾੜਾ ਜਿਹਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਡਿਟੇਲ ਕਰਦੇ ਆ।
ਠੰਡੀ ਸੀਲ ਬਥੇਰੀ ਆ।
ਤੇ ਬਾਈ ਸਰਵੀ ਦੇ ਕਿੰਨੇ ਸੂਸੂ?
ਇਹ ਦੂਜੇ ਸੂਗੀ ਜੀ ਹੁਣ।
ਦੂਜੇ ਸੂਏ।
ਹਾਂਜੀ ਹਾਂਜੀ।
ਠੀਕ ਆ, ਝੋਟੀ ਚੰਗੀ ਹੈ ਨਾ। ਤੇ ਬਾਕੀ ਦੋਸਤੋ ਤੁਸੀਂ ਫੇਸ ਕੁਆਲਿਟੀ ਜਿਹੜੀ ਦੇਖ ਸਕਦੇ ਹੋ ਨਾ, ਪਿੱਠ ਪੁੜਾ ਬਣਾਵਟ ਸਾਰੀ, ਥਣਾ ਥੁਣਾ ਸਪੇਸ ਜਿਹੜਾ। ਤੇ ਬਾਕੀ ਇਹਨੇ ਵੀ ਆਰਡਰ ਬਾਈ ਘੱਟ ਬਣਾਇਆ ਹਨਾ, ਕੱਚੀ ਕਰਕੇ।
ਇਹ ਕੱਚੀ ਹੈ ਜੀ ਅਜੇ।
ਹੂੰ ਹਫਤਾ ਇਹ ਲੈ ਜੂ ਹੈ।
ਹਾਂਜੀ। ਹਾਂ, ਲੈ ਜੂਗੀ।
ਠੀਕ ਆ, ਤੇ ਇਹਦਾ ਬਾਈ ਦੁੱਧ ਦਾ ਕੀ ਡਿਟੇਲ ਆ?
ਇਹ ਪਹਿਲੇ ਸੂਏ ਤਾਂ ਪੰਦਰਾਂ ਕਿਲੋ ਸੀਗਾ ਜੀ, ਤੇ ਇਹ ਹੁਣ ਦੂਜੇ ਸੂਗੀ।
ਠੀਕ ਆ, ਦੂਜੇ ਸੂਏ।
ਹਾਂਜੀ।
ਠੀਕ ਆ, ਵੀ ਚੰਗੀ ਉਮੀਦ ਆ ਮੰਨ ਲਾ।
ਮੇਰੇ ਹਿਸਾਬ ਨਾਲ ਵੀਹ ਦੇ ਨੇੜੇ ਤੇੜੇ, ਅਠਾਰਾਂ ਵੀਹ ਦੇ ਦੂ ਇਹ ਵੀ।
ਠੀਕ ਆ, ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ ਇੱਕ ਪਝੱਤਰ ਹੈ ਜੀ।
ਇੱਕ ਪਝੱਤਰ।
ਹਾਂਜੀ।
ਤੇ ਇਹ ਕਿੱਥੋਂ ਤੱਕ ਛੱਡ ਦੇਗਾ?
ਇਹ ਸੱਠ ਦੀ ਦੇ ਦਾਂਗੇ ਜੀ।
ਠੀਕ ਆ, ਮਾਨਤਾਨ।
ਮਾਂ ਤੜ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਆ, ਲੈ ਵੀ ਮਿੱਤਰੋ ਬਾਈ ਕਹਿੰਦਾ ਮਾਨਤਾਨ ਕਰ ਦੂੰ ਦੋਨੇ ਝੋਟੀਆਂ, ਕਿਉਂਕਿ ਮੰਨ ਲਓ ਇਹ ਮੰਡੀ ਦੇ ਰੇਟ ਜਿਹੜੇ ਹੈਵੀ ਆ, ਤੇ ਚੰਗੀਆਂ ਝੋਟੀਆਂ ਚੰਗੇ ਰੇਟ ਵਾਲੀਆਂ ਹਨਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਤੁਸੀਂ, ਪਿੰਡ ਆ ਭਾਈ ਦੇਸਾ ਤੇ ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ ਨਾ ਆਪਾਂ ਜਰਸੀ ਦਿਖਾਉਣੇ ਆ, ਕਰਾਸ ਚ ਪੈ ਜਾਂਦੀ ਆ, ਚੰਗੇ ਦੁੱਧ ਵਾਲੀ ਆ। ਤੇ ਬਾਕੀ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਜਿਹੜਾ ਬਿਲਕੁਲ ਸਾਫ਼ ਆ ਜੀ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਦਰਮਿਆਨੇ ਕੱਦ ਦੀ ਆ, ਦਰਮਿਆਨੇ ਕੱਦ ਦੀ ਆ ਤੇ ਦੁੱਧ ਵਾਲੀ ਆ। ਪੂਰੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਤੁਹਾਨੂੰ। ਥਣਾ ਸਪੇਸ ਆ ਜਿਹੜੀ ਚੰਗੀ ਆ ਨਾ, ਹੱਥੀ ਚਵਾਈ ਵਾਲੀ ਵਹਿੜ ਹੈਗੀ। ਬਾਕੀ ਆਮ ਘਰ ਦੀ ਆ ਤੇ ਗੱਲਬਾਤ ਕਰ ਤੇ ਬਾਕੀ ਆਰਡਰ ਆਰਡਰ ਦੀ ਸੇਵਾ ਜਿਹੜੀ ਬਹੁਤ ਸੋਹਣੀ ਆ। ਪੂਰੀ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂ ਕਿੰਨੇ ਦੁੱਧ ਵਾਲੀ ਆ, ਤੇ ਸਾਹਮਣੇ ਬੱਚਾ ਜਿਹੜਾ ਉਹ ਵੀ ਦਿਸ ਰਿਹਾ ਹਨਾ। ਬਾਕੀ ਕਰਾਉਣੇ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਅਹ ਕੀ ਨਾਮ ਕੀ ਹੈ ਜੀ ਆਪਣਾ?
ਸੁਖਦੇਵ ਸਿੰਘ।
ਸੁਖਦੇਵ ਜੀ। ਸੁਖਦੇਵ ਜੀ, ਪਿੰਡ ਕਿਹੜਾ ਜੀ ਆਪਣਾ?
ਲਹਿਰਾ ਬੇਗਾ।
ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ ਨਾ।
ਹਾਂਜੀ।
ਠੀਕ ਆ, ਤੇ ਮੋਬਾਈਲ ਨੰਬਰ ਬੋਲਿਓ ਇੱਕ ਵਾਰੀ।
ਦੱਸਿਓ।
ਛੇ ਸੌ ਉਨਾਹਠ ਗਿਆਰਾਂ ਚਾਰ ਸੌ ਛੇ।
ਚੁਰਾਨਵੇਂ ਛੇ ਸੌ ਉਨਾਹਠ ਗਿਆਰਾਂ ਚਾਰ ਸੌ ਛੇ।
ਚਾਰ ਸੌ ਛੇ।
ਠੀਕ ਆ ਜੀ। ਤੇ ਜਿਹੜੀ ਆਪਣੇ ਬਹਿੜਾ ਹੀ ਕਿੰਨੇ ਸੂਏ ਜੀ?
ਇਹ ਚੌਥੇ ਸੀ।
ਚੌਥੇ ਸੂਏ, ਠੀਕ ਆ। ਤੇ ਹੁਣ ਮੰਨ ਲਾ ਕਹਿ ਕਿਤਨੇ ਸੂਈ ਹੈ ਜੀ?
ਪੰਦਰਾਂ ਕੁ ਦਿਨਾਂ ਦੀ।
ਪੰਦਰਾਂ ਨੇ। ਦੁੱਧ ਕਿੰਨਾ ਜੀ?
ਸੋਲਾਂ ਲੀਟਰ।
ਲੈ ਵੀ ਸੋਲਾਂ ਲੀਟਰ ਮਿੱਤਰੋ ਤਿਆਰ ਆ ਦੁੱਧ, ਤੇ ਬਾਕੀ ਪੰਦਰਾਂ ਨੇ ਸੂਈ ਹੋਈ ਆ ਤੇ ਘਰ ਦੀ ਵਹਿੜ ਹੈਗੀ ਜਰਸੀ। ਤੇ ਰੇਟ ਕੀ ਕਰਤਾ ਜੀ?
ਸੱਤਰ।
ਸੱਤਰ ਹਜ਼ਾਰ। ਮਾਨਤਾਨ ਹੋ ਜੂ? ਮਾਨਤਾਨ ਠੀਕ ਆ ਬਾਈ।
ਹੋ ਜੂ ਮਾੜਾ ਮੋਟਾ।
ਬਾਈ ਕਹਿੰਦਾ ਮੌਕੇ ਤੇ ਕਹਿੰਦਾ ਕਰਦੇ ਆ ਮਾਨਤਾਨ, ਕੋਈ ਗੱਲ ਨਹੀਂ। ਰੇਟ ਸਵੇਰ ਦਾ ਟਾਈਮ ਆ, ਸੱਤਰ ਹਜ਼ਾਰ ਕਰਦੇ ਆ। ਦੁੱਧ ਵੀ ਚੰਗੇ ਵਾਲੀ ਵਹਿੜ ਹੈਗੀ ਤੇ ਬਾਕੀ ਪੰਦਰਾਂ ਦਿਨਾਂ ਦੀ ਸੂਈ ਹੋਈ ਆ। ਸੰਪਰਕ ਜ਼ਰੂਰ ਕਰ ਲਿਓ। ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਲੈ ਵੀ ਮਿੱਤਰੋ ਨਾ ਆਪਾਂ ਬੂਰੀ ਝੋਟੀ ਦਿਖਾਉਣੇ ਤੋਰ ਕੇ, ਪੰਜ ਮਹੀਨਿਆਂ ਦੀ ਗੱਭਣਾ ਬਾਈ ਕਹਿੰਦਾ, ਤੇ ਬਾਕੀ ਪੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਨਾਲ ਕੱਟੀ ਆ ਮਗਰ ਹਨਾ। ਇਹ ਤੁਰਦੀ ਤੁਸੀਂ ਚੈੱਕ ਕਰ ਲਓ। ਬਾਕੀ ਥਣਾ ਥੁਣਾ ਸਾਈਜ਼ ਬਹੁਤ ਸੋਹਣਾ ਗਾ, ਦੁੱਧ ਵਾਲੀ ਮੱਝ ਹੈਗੀ। ਤੇ ਬਾਕੀ ਰੇਟ ਦੀ ਗੱਲ ਵੀ ਕਰਾਂਗੇ ਆਪਾਂ। ਮੋੜ ਦਾ ਬਾਈ, ਤੇ ਥੋੜਾ ਜਿਹਾ ਤੜਕ ਜਾਂਦਾ ਬਸ। ਬਾਕੀ ਜਿਹੜੇ ਭਰਾ ਕਹਿੰਦੇ ਹੁੰਦੇ ਬੂਰੀਆਂ ਸ਼ੌਕੀਨ ਨੇ, ਉਹ ਬੂਰੀਆਂ ਦਾ ਇੱਕ ਤੋਹਫਾ ਜਿਹਾ ਦੇਖ ਲੈਣਾ ਹਨਾ। ਤੇ ਬਾਕੀ ਸਾਹਮਣੇ ਕੱਟੀ ਵੀ ਦਿਖਾਉਣਾ ਤੁਹਾਨੂੰ। ਆਹ ਸਾਹਮਣੇ ਦੀ ਕੱਟੀ ਖੜੀ ਆ, ਮਗਰ ਦੋ ਨਾਗ ਤਿੰਨ ਨਾਗ ਜਾਂਦੇ ਨੇ। ਮੰਨ ਲਓ ਜੇਕਰ ਕੋਈ ਕਿਸੇ ਭਰਾ ਦਾ ਹੁੰਦਾ, ਤਿੰਨ ਨਾਗ ਜਾਂਦੇ ਆ, ਨਾਲ ਕੱਟੀ ਆ ਬੂਰੀ ਤੇ ਬੂਰੀ ਝੋਟੀ ਆ। ਬਸ ਸਿੰਗ ਜ਼ਰੂਰ ਖੁੱਲੇ ਥੋੜੇ ਜਿਹੇ। ਤੇ ਬਾਕੀ ਦੁੱਧ ਦੀ ਗੱਲਬਾਤ ਆਪਾਂ ਸਾਰੀ ਬਾਈ ਨਾਲ ਕਰਦੇ ਆ, ਪੁੱਛਦੇ ਆ, ਜਾਣਕਾਰੀ ਲੈਣੇ ਆ ਪੂਰੀ ਪ੍ਰੋਪਰ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਅਹ ਬਾਈ ਨਾਮ ਦੱਸਿਓ ਆਪਣਾ।
ਬਲਕਰਨ ਸਿੰਘ।
ਬਲਕਰਨ, ਠੀਕ ਆ। ਤੇ ਬਲਕਰਨ ਪਿੰਡ ਕਿਹੜਾ ਬਾਈ?
ਰਾਮਪੁਰਾ ਜੀ।
ਰਾਮ ਰਾਮਪੁਰਾ, ਠੀਕ ਹੈ, ਰਾਮਪੁਰਾ, ਠੀਕ ਹੈ, ਜ਼ਿਲ੍ਹਾ ਬਠਿੰਡਾ ਹਨਾ?
ਹਾਂ, ਰਾਮਪੁਰਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲੀ ਬਾਈ।
ਛਿਹੱਤਰ ਨੌ ਛਿਆਹਠ ਛੱਬੀ ਤਿੰਨ ਸਤਾਨਵੇਂ।
ਠੀਕ ਆ। ਤੇ ਬਾਈ ਆਪਣੀ ਜਿਹੜੀ ਆਹ ਝੋਟੀ ਦਿਖਾਈ ਹੈ, ਕਿੰਨਵੇਂ ਸੂਏ ਆ?
ਦੂਜੇ
ਠੀਕ ਆ, ਦੂਜੇ ਸੂਗੀ, ਠੀਕ ਆ। ਤੇ ਬਾਈ ਹੁਣ ਮਤਲਬ ਗੱਭਣ ਕਿੰਨੇ ਟਾਈਮ ਦੀ ਆ?
ਪੰਜਵੇਂ ਦੀ।
ਪੰਜ ਮਹੀਨਿਆਂ ਦੀ। ਤੇ ਦੁੱਧ ਬਾਈ ਕਿੰਨਾ ਤਿਆਰ ਆ?
ਅੱਠ ਕਿਲੋ ਜੀ।
ਅੱਠ ਕਿਲੋ, ਠੀਕ ਆ।
ਹਾਂਜੀ,
ਤੇ ਰੇਟ ਕੀ ਕਰਤਾ ਬਾਈ?
ਨੱਬੇ ਜੀ।
ਠੀਕ ਆ, ਮਾਨਤਾਨ ਹੋ ਜੂ?
ਮਾਨਤਾਨ ਦੇਖ ਲਓ ਜੀ ਹਿਸਾਬ ਨਾਲ।
ਠੀਕ ਆ। ਤੇ ਇੱਕ ਵਾਰੀ ਮੋਬਾਈਲ ਨੰਬਰ ਦੱਸਿਓ ਬਾਈ।
ਛਿਹੱਤਰ ਨੌ ਛਿਆਹਠ ਛੱਬੀ ਤਿੰਨ ਸਤਾਨਵੇਂ।
ਠੀਕ ਆ, ਲੈ ਬਾਈ ਨਾਲ ਸੰਪਰਕ ਕਰ ਸਕਦੇ, ਪਿੰਡ ਆ ਰਾਮਪੁਰਾ ਤੇ ਜ਼ਿਲ੍ਹਾ ਬਠਿੰਡਾ। ਲੋਕਲ ਬਾਈ ਇੱਥੋਂ ਰਾਮਪੁਰੇ ਤੋਂ ਆ। ਤੇ ਗੱਭਣ ਹੈਗੀ ਪੰਜ ਮਹੀਨਿਆਂ ਦੀ, ਦੁੱਧ ਅੱਠ ਕਿਲੋ ਸੀ ਬਾਈ, ਅੱਠ ਕਿਲੋ ਬਾਈ ਕਹਿੰਦਾ ਮੌਜੂਦਾ ਤਿਆਰ ਆ ਤੇ ਨਾਲ ਕੱਟੀ ਆ ਬੂਰੀ। ਤੇ ਬਾਕੀ ਸੰਪਰਕ ਤੁਸੀਂ ਕਰਨਾ ਮਿੱਤਰੋ। ਤੇ ਚੰਗੀ ਝੋਟੀ ਹੈਗੀ ਬੂਰੀ, ਤੇ ਜਿਹੜੇ ਭਰਾ ਕਹਿੰਦੇ ਹੁੰਦੇ ਆ ਵੀ ਅਸੀਂ ਬੂਰੀ ਲੈਣੀ ਹੈ ਨਾ, ਸ਼ੌਕੀਨ ਬੂਰੀ, ਤੇ ਉਹ ਆਪਣਾ ਲੈ ਸਕਦਾ ਗਾ। ਸੰਪਰਕ ਜ਼ਰੂਰ ਕਰ ਲਿਓ। ਅੱਠ ਕਿਲੋ ਦੁੱਧ ਆ ਮੌਜੂਦਾ ਤੇ ਪੰਜ ਮਹੀਨੇ ਦੀ ਗੱਭਣ, ਤੋਕੜ ਗੱਭਣ, ਜਿਹੜੇ ਭਰਾ ਸ਼ੌਕੀਨ ਹੁੰਦੇ ਆ। ਰੇਟ ਬਾਈ ਨੱਬੇ ਹਜ਼ਾਰ ਕਰਦਾ ਤੇ ਬਾਕੀ ਮੌਕੇ ਤੇ ਕਹਿੰਦਾ ਮਾਨਤਾਨ ਜ਼ਰੂਰ ਕਰਕੇ ਤੋਰਾਂਗੇ। ਲੈ ਵੀ ਮਿੱਤਰੋ ਨੇ ਇੱਕ ਆਪਾਂ ਮੱਝ ਦਿਖਾਉਣ ਲੱਗੇ ਆ, ਤਾਜੀ ਸੂਈ ਆ। ਤਾਜੀ ਸੂਈ ਹੈ ਜੀ?
ਅਹ ਬੱਚਾ ਆਪਣਾ ਆਹੀ ਹੈ? ਠੀਕ ਹੈ, ਬੱਚਾ ਇੱਧਰ ਸਾਹਮਣੇ ਆ ਤੇ ਬਾਕੀ ਸੰਤਾਂ ਦੀ ਤੋਰ ਕੇ ਦਿਖਾਉਣੇ ਆਪਾਂ ਤੇ ਪੂਰੀ ਜਾਣਕਾਰੀ ਵੀ ਲੈ ਕੇ ਦੇਵਾਂਗੇ। ਆਰਡਰ ਦੀ ਸੇਪ ਆ ਜਿਹੜੀ ਬਹੁਤ ਸੋਹਣੀ ਆ ਤੇ ਪਿੱਠ ਪੁੜੇ ਦੀ ਬਣਾਵਟ ਜਿਹੜੀ ਚੰਗੀ ਆ, ਝੋਟੀ ਹੈਗੀ ਚੰਗੀ। ਮੋੜ ਦਾ ਬਾਈ। ਤੇ ਬਾਕੀ ਬਾਬੇ ਨਾਲ ਕਰਾਵਾਂ ਗੱਲਬਾਤ ਆਪਾਂ ਨਾ। ਤੇ ਘਰ ਦੀ ਮੈਂ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਪੂਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ ਬਾਬਿਆਂ ਤੋਂ। ਚੰਗੀ ਆ, ਦੁੱਧ ਵਾਲੀ ਆ ਤੇ ਸੂਈ ਬਾਕੀ ਹੈਗੀ ਪੰਦਰਾਂ ਵੀਹ ਦਿਨਾਂ ਦੀ, ਬੱਚਾ ਸਾਹਮਣੇ ਖੜਾ ਜੀ। ਬਾਕੀ ਆਪਾਂ ਬਾਬੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ ਤਾਂ।
ਬਾਬਾ ਭੋਲਾ ਜੀ।
ਬਾਬਾ ਭੋਲਾ ਜੀ।
ਹਾਂਜੀ।
ਬਾਬਾ ਭੋਲਾ ਜੀ, ਆਪਣਾ ਪਿੰਡ ਕਿਹੜਾ ਜੀ?
ਲੇਲੇ ਵਾਲਾ ਜੀ।
ਲੇਲੇ ਵਾਲਾ, ਜ਼ਿਲ੍ਹਾ ਮਾਨਸਾ ਨਾ?
ਹਾਂਜੀ। ਜ਼ਿਲ੍ਹਾ ਨਹੀਂ, ਬਠਿੰਡਾ ਜੀ।
ਬਠਿੰਡਾ ਜੀ, ਠੀਕ ਹੈ।
ਬਠਿੰਡਾ ਜੀ, ਹਾਂਜੀ।
ਤੇ ਬਾਬਾ ਭੋਲਾ ਜੀ, ਆਹ ਜਿਹੜੀ ਆਪਾਂ ਮੱਝ ਦਿਖਾਈ ਆ ਤੋਰ ਕੇ, ਕਿੰਨੇ ਸੂਏ ਜੀ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਜੀ।
ਹਾਂਜੀ।
ਠੀਕ ਆ, ਕਿੰਨੇ ਟਾਈਮ ਦੀ ਸੂਈ ਹੈ ਜੀ ਹੁਣ? ਪੰਦਰਾਂ ਦਿਨ ਹੋ ਗਏ।
ਇਹਨੂੰ ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ। ਦੁੱਧ ਕਿੰਨਾ ਤਿਆਰ ਹੈ ਜੀ?
ਹਾਂਜੀ। ਦੁੱਧ ਚੌਦਾਂ ਕਿਲੋ ਨੱਟ ਫਿੱਟ ਤਿਆਰ ਹੈ ਜੀ।
ਜਮਾ ਜੀ।
ਹਾਂਜੀ।
ਤਸੱਲੀ ਕਰ ਲਈ ਦੋ ਟਾਈਮਾਂ?
ਮੈਂ ਕਹਿਣਾ ਤਿੰਨ ਟਾਈਮ ਕਰ ਲੈ ਜੀ।
ਠੀਕ ਹੈ ਜੀ, ਇੱਕ ਵਾਰੀ ਮੋਬਾਈਲ ਨੰਬਰ ਬੋਲਿਓ ਬਾਬਾ ਜੀ।
ਚੁਰਾਨਵੇਂ ਇੱਕ ਸੌ ਬਹੱਤਰ ਪੈਂਤੀ ਜ਼ੀਰੋ ਪਚਾਸੀ।
ਠੀਕ ਹੈ, ਪਿੰਡ ਆ ਲੇਲੇ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਤੇ ਬਾਬਾ ਜੀ ਨਾਲ ਸੰਪਰਕ ਵੀ ਕਰ ਸਕਦੇ ਹੋ। ਝੋਟੀ ਹੈ ਚੰਗੀ ਤੇ ਦੁੱਧ ਚੌਦਾਂ ਕਿਲੋ ਤਿਆਰ ਆ ਪੂਰਾ।
ਹਾਂਜੀ ਹਾਂਜੀ। ਚੌਦਾਂ ਕਿਲੋ ਜੀ। ਹਾਂਜੀ ਹਾਂਜੀ।
ਤੇ ਬਾਕੀ ਮੰਨ ਲਾ ਰੇਟ ਦੀ ਗੱਲ ਆ ਜਾਂਦੀ, ਬਾਬਾ ਜੀ ਰੇਟ ਕੀ ਕਰਤਾ?
ਡੂਢ ਲੱਖ ਰੁਪਇਆ ਜੀ।
ਠੀਕ ਆ, ਮਾਨਤਾਨ ਹੋ ਜੀ ਜੀ।
ਹਾਂਜੀ। ਹੋ ਜਾਊਗਾ ਜੀ।
ਠੀਕ ਆ, ਲੈ ਬਾਬੇ ਨਾਲ ਸੰਪਰਕ ਕਰ ਲਿਓ।
ਹਾਂਜੀ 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 ਹਾਂਜੀ।
ਪਿੰਡ ਲੈ ਲਿਆ, ਜ਼ਿਲ੍ਹਾ ਬਠਿੰਡਾ ਤੇ ਚੰਗੀ ਝੋਟੀ ਆ, ਸੰਪਰਕ ਤੁਸੀਂ ਕਰਨਾ। ਲੈ ਵੀ ਮੈਂ ਤੇਰੇ ਆਪਣਾ ਝੋਟੀ ਖੜੀ ਆ ਬਾਹਲੀ ਚੰਗੀ ਤੇ ਬਾਕੀ ਬਾਈ ਨੇ ਇਸ ਕਾਰਨ ਕੰਨੀ ਕੋਈ ਕਸਰ ਨਹੀਂ ਛੱਡੀ। ਕੱਦ ਕੁੱਦ ਵੀ ਪੂਰਾ ਝੋਟੀ ਦਾ। ਸੂਈ ਹੋਈ ਆ? ਹਾਂਜੀ ਹਾਂਜੀ, ਸੂਈ ਹੋਈ ਆ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਪੁੱਛਦੇ ਆ ਤੇ ਕੀ ਰੇਟ ਰੂਟ ਕਰਦੇ ਹਨਾ। ਬਾਕੀ ਕੱਦ ਕੁੱਦ ਚੰਗਾ ਤੇ ਦੁੱਧ ਬਾਕੀ ਬਾਈ ਨੂੰ ਪੁੱਛਦੇ ਹਨਾ, ਕਿਉਂਕਿ ਆਰਡਰ ਆ ਜਿਹੜਾ ਘੱਟ ਹੁੰਦਾ ਝੋਟੀ ਦਾ, ਊਂ ਸ਼ਿੰਗਾਰ ਤੇ ਜਿਹੜਾ ਜ਼ੋਰ ਜ਼ਿਆਦਾ ਲੱਗਿਆ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ, ਪੂਰੀ ਪ੍ਰੋਪਰ ਜਿਹੜੀ ਬਾਈ ਨੂੰ ਜਾਣਕਾਰੀ ਆਪਾਂ ਲੈਣੀ ਹੈ।
ਹਾਂਜੀ ਹਾਂਜੀ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਲਾਲੀ ਸਿੰਘ ਜੀ।
ਲਾਲੀ, ਠੀਕ ਹੈ। ਤੇ ਲਾਲੀ ਪਿੰਡ ਕਿਹੜਾ ਬਾਈ?
ਪੂਲਾ ਵੀਰੇ।
ਠੀਕ ਹੈ, ਤੇ ਜ਼ਿਲ੍ਹਾ ਬਾਈ?
ਬਠਿੰਡਾ ਵੀਰੇ।
ਠੀਕ ਹੈ, ਬਠਿੰਡਾ। ਤੇ ਬਾਈ ਇਹ ਕਿੰਨੇ ਸੂਈ ਝੋਟੀ ਹੈ?
ਇਹ ਦੂਜਾ ਸੂਆ ਜੀ।
ਠੀਕ ਆ, ਤੇ ਬਾਈ ਹੁਣ ਮੰਨ ਲਾ ਕਹਿ ਕਿਤਨੇ ਸੂਈ ਹੋਈ ਹੈ ਲਾਲੀ?
ਇਹ ਪੰਜ ਛੇ ਦਿਨ ਹੋ ਗਏ ਜੀ।
ਠੀਕ ਆ, ਪੰਜ ਛੇ ਦਿਨਾਂ ਦੋਸਤੋ ਸੂਈ ਹੋਈ ਆ। ਤੇ ਬਾਕੀ ਜਿਹੜਾ ਝੋਟੀ ਦਾ ਨਾ ਆਰਡਰ ਥੋੜਾ ਜਿਹਾ ਘੱਟ ਦਿੰਦਾ। ਤੇ ਬਾਈ ਹੁਣ ਦੁੱਧ ਕਿੰਨਾ ਤਿਆਰ ਆ?
ਹੁਣ ਵੀਰੇ ਵੀਹ ਕਿਲੋ ਤਿਆਰ ਹੋਊਗਾ।
ਵੀਹ ਕਿਲੋ।
ਹਾਂਜੀ।
ਠੀਕ ਆ, ਥੋੜਾ ਆਰਡਰ ਘੱਟ ਦਿੰਦਾ ਹਨਾ?
ਹੈਂ?
ਆਰਡਰ ਮਗਰ ਘੱਟ ਦਿਖਾਉਂਦੀ ਆ।
ਹਾਂ ਹਾਂ ਵੀਰੇ, ਪੱਕੇ ਲੇਵੇ ਦੀ ਆਉ।
ਠੀਕ ਆ, ਤੇ ਲਾਲੀ ਇੱਕ ਵਾਰੀ ਬਾਈ ਨੰਬਰ ਬੋਲੀ।
ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ ਸੋਲਾਂ।
ਠੀਕ ਆ। ਠੀਕ ਆ, ਤੇ ਬਾਈ ਲਾਲੀ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ ਆਪਾਂ?
ਰੇਟ ਚਾਰ ਪੱਚੀ ਕਰਦੇ ਆ ਬਈ ਇਹਦਾ।
ਪੱਚੀ ਲੱਖ?
ਨਹੀਂ ਜੀ, ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ, ਠੀਕ ਹੈ, ਚਾਰ ਲੱਖ ਪੱਚੀ ਹਜ਼ਾਰ, ਠੀਕ ਹੈ ਠੀਕ ਹੈ। ਉਹ ਮੈਂ ਗੱਲਾਂ ਬੱਤੀ ਖਾਂਦੇ ਆ। ਤੇ ਮਾਨਤਾਨ ਹੋਊ ਬਈ ਲਾਲੀ?
ਹੈਂ?
ਮਾਨਤਾਨ ਠੀਕ ਆ।
ਜ਼ਰੂਰ ਹੋਊਗਾ ਜੀ।
ਲੈ ਬਈ ਬਈ ਲਾਲੀ ਕਹਿੰਦਾ ਮਾਨਤਾਨ ਪੂਰਾ ਕਰਕੇ ਤੋਰਾਂਗੇ। ਤੇ ਬਾਕੀ ਬਈ ਐ ਪਤਾ ਸੀਮਨ ਸੂਮਨ ਕਿਹੜੇ ਦੀ ਆ ਬਾਈ?
ਐ ਬਾਈ ਲਾਲੀ, ਸੀਮਨ ਸੂਮਨ ਪਤਾ ਕਿਹੜੇ ਦੀ ਆ?
ਹਾਂਜੀ ਵੀਰੇ ਯਾਰ, ਰਿਕਾਰਡ ਦਾ ਸਾਡੇ ਦੂਜੇ ਬੰਦੇ ਨੂੰ ਪਤਾ, ਉਹ ਆਉਣ ਵਾਲਾ ਤੈਨੂੰ ਸਾਰਾ ਦੱਸ ਦੂ ਰਿਕਾਰਡ।
ਠੀਕ ਆ ਠੀਕ ਆ ਠੀਕ ਆ। ਬਾਈ ਕਹਿੰਦਾ ਬਾਕੀ ਰਿਕਾਰਡ ਕਹਿੰਦਾ ਦੂਜੇ ਭਰਾ ਨੂੰ ਪਤਾ, ਤੇ ਬਾਕੀ
ਹਰਿਆਣੇ ਚੋਂ ਲੈ ਕੇ ਆਏ ਆ ਅਸੀਂ ਤਾਂ, ਲੈ ਵੇਚ ਕਰਦੇ ਆ ਤੈਨੂੰ ਸਿੱਧੀ ਗੱਲ।
ਹਰਿਆਣੇ ਚੋਂ।
ਹਾਂ,
ਠੀਕ ਹੈ। ਲੈ ਬਾਈ ਕਹਿੰਦਾ ਹਰਿਆਣੇ ਚੋਂ ਆਈ ਹੋਈ ਹੈ ਝੋਟੀ ਯਾਰ ਮਿੱਤਰੋ। ਕੱਦ ਦੇਖ ਲਓ ਬਾਈ ਦਾ ਸਾਹਮਣੇ, ਨਾਲੇ ਝੋਟੀ ਦਾ ਕੱਦ ਦੇਖ ਲਓ ਤੇ ਬਾਈ ਦੇ ਕੱਦ
ਦੁੱਧ ਕਿੰਨਾ ਸਰਪੰਚ ਹੁਣ?
ਕੌਣ ਲੈ ਗਿਆ?
ਨਾਲੋਂ ਕਹਿੰਦਾ ਟੱਪਦੀ ਹੈ ਝੋਟੀ ਹਨਾ।
ਹਾਂ ਵੀਰ ਜੀ, ਬਾਬਾ ਦੁੱਧ ਕਿੰਨਾ ਆਊ ਇਹਦੇ ਥੱਲੇ?
ਉਹਨੂੰ ਕਾ ਦੇ ਹੈ ਦੁੱਧ ਵੀਹ ਕਿਲੋ ਤਿਆਰ ਹੋਊਗਾ ਜੀ।
ਅੱਛਾ,
ਓਟ ਤੇ ਦੇ ਦਿਆਂਗੇ, ਭਾਵੇਂ ਚੋ ਕੇ ਚਾਰ ਦਿਨ ਬਾਅਦ ਚ ਰੁਪਈਏ ਘੱਲ ਦੇ।
ਲੈ ਬਾਈ ਕਹਿੰਦਾ ਯਾਰ ਵੀਹ ਕਿਲੋ ਦੀ ਪੂਰੀ ਗਾਰੰਟੀ ਲਈ ਜਾਂਦਾ ਤੇ ਬਾਕੀ ਟਾਈਟ ਲੇਵੇ ਦੀ ਕਹਿੰਦਾ, ਲੇਵਾ ਥੋੜਾ ਜਿਹਾ ਘੱਟ ਨਾ, ਟਾਈਟ
ਹਾਂ ਜੀ ਹਾਂ ਜੀ, ਚੋ ਕੇ ਘੱਲ ਦੇਣ ਜੀ, ਕੋਈ ਐ ਨਹੀਂ ਗੱਲ।
ਨਾ ਦੁੱਧ ਕੱਢੂ ਪ੍ਰਧਾਨ ਦੁੱਧ ਠੋਸ ਆ ਮੱਝ ਯਾਰ, ਤੈਨੂੰ
ਲੇਵੇ ਦੀ। ਹਾਂ, ਦੁੱਧ ਕੱਦ ਦੇ ਹਿਸਾਬ ਨਾਲ।
ਹਾਂ
ਹਾਂ ਬਿਲਕੁਲ
ਪਤਾ ਹੀ ਆ।
ਜੇ ਮੂੰਹ ਚੋਂ ਵੀ ਅਜੇ ਜੀ ਚੌਕੀ ਚੌਕ
ਬਿਲਕੁਲ
ਨਾਲੇ ਪੱਕਾ ਵਪਾਰੀ ਆ, ਕਿਹੜਾ ਝੂਠ ਬੋਲੂ ਫਿਰ।
ਤੇ ਭਰ ਕੇ ਛੱਡੀ।
ਬਿਲਕੁਲ ਬਾਈ ਬਿਲਕੁਲ।
ਉਹ ਲੱਭੀ ਲਿਆ ਕਾਹਦੇ ਨਾਲ ਕੱਟ ਗਏ
ਤੇ ਬਾਕੀ ਲਾਲੀ ਕਹਿੰਦਾ ਮੂੰਹੋਂ ਚਾਰ ਦੰਦ ਆ ਤੇ ਚੰਗੀ ਝੋਟੀ ਆ ਹਨਾ, ਤੇ ਕੱਦ ਵਿੱਦਾ ਜਿਹੜਾ ਪੂਰਾ ਝੋਟੀ ਦਾ ਹੈਵੀ ਆ ਪੂਰਾ।
ਉਹ ਲੱਭੀ
ਬਾਕੀ ਫੇਸ ਕੁਆਲਿਟੀ ਦੋਸਤੋ ਪੂਰੀ ਚੰਗੀ ਆ। ਤੇ ਬਾਕੀ ਲਾਲੀ ਬਾਈ ਤੜਕੇ ਦਾ ਲੱਗਿਆ ਬਸ ਸ਼ਿੰਗਾਰਨ ਤੇ ਕਾਸੇ ਕੋਈ ਛੱਡੀ ਨਹੀਂ, ਕਿਉਂਕਿ ਟਾਈਮ ਤਾਂ ਲੱਗਦਾ। ਚੰਗੀ ਚੀਜ਼ ਆ, ਹਰਿਆਣੇ ਦੇ ਵਿੱਚੋਂ ਆਈ ਹੋਈ ਆ। ਬਾਕੀ ਲਾਲੀ ਨਾਲ ਤੁਸੀਂ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ। ਦੁੱਧ ਵੀਹ ਕਿਲੋ ਕੱਢਦੀ ਆ ਕਹਿੰਦਾ, ਫੇਰ ਪੈਸੇ ਦੇ ਦਿਓ, ਨਹੀਂ ਵਾਪਸ ਵੀ ਕਰ ਦਿਓ, ਕੋਈ ਚੱਕਰ ਨਹੀਂ। ਤੇ ਬਾਈ ਨੇ ਚੈਲੰਜ ਵੀ ਕਰਿਆ, ਕਹਿੰਦਾ ਵੀਹ ਲੀਟਰ ਪੂਰਾ ਜਮਾ ਮਿਣ ਕੇ ਦੋ ਟਾਈਮ ਬੰਦਾ ਲਿਜਾ ਸਕਦਾ ਹਨਾ। ਤੇ ਬਾਕੀ ਥਣਾ ਸਪੇਸ ਸਪੂਸ ਥੋੜੀ ਆ ਤੇ ਬਾਕੀ ਕੱਦ ਪੂਰਾ ਝੋਟੀ ਦਾ ਤੇ ਬਰੀਡ ਵਾਲੀ ਝੋਟੀ ਹੈ ਜਿਵੇਂ ਆਪਾਂ ਕਹਦੀਏ ਹਨਾ।
ਫੜੀਆਂ
ਸੰਪਰਕ ਜ਼ਰੂਰ ਕਰ ਲਿਓ ਲਾਲੀ ਨਾਲ। ਬਾਕੀ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਦਈਏ,
ਦੇਖੀ ਵੀਰੇ ਦੇਖੀ।
ਤੋਰਦੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਫੇਸ ਕੁਆਲਿਟੀ ਜਿਹੜੀ ਬਹੁਤ ਸੋਹਣੀ ਹੈ। ਤੁਰਦੀ ਤੁਸੀਂ ਚੈੱਕ ਕਰ ਲਓ, ਚੈੱਕ ਆਊਟ ਜਿਹੜਾ ਬਹੁਤ ਸੋਹਣਾ ਝੋਟੀ ਦਾ ਤੇ ਫੇਸ ਕੁਆਲਿਟੀ ਜਿਹੜੀ ਸਿਰਾ ਗੱਲਬਾਤ ਆ ਹਨਾ। ਲਾਲੀ ਨੇ ਵੀ ਸਿਰਾ ਕਰ ਛੱਡਿਆ ਜਮਾ, ਚੁੰਨੀ ਚੰਨੀਆਂ ਬੰਨ ਕੇ ਤੇ ਦੁੱਧ ਵੀ ਚੰਗਾ। ਬਾਈ ਕਹਿੰਦਾ ਹਰਿਆਣੇ ਚੋਂ ਲੈ ਕੇ ਆਇਆ ਤੇ ਰੇਟ ਚਾਰ ਲੱਖ ਪੱਚੀ ਹਜ਼ਾਰ ਦੀ ਝੋਟੀ ਹੈ ਕਹਿੰਦਾ, ਤੇ ਬਾਕੀ ਮਾਨਦਾਨ ਜ਼ਰੂਰ ਹੋ ਜਾਊਗਾ। ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ, ਜਲਦੀ ਮਿਲਦੇ ਕਿਸੇ ਨਵੀਂ ਵੀਡੀਓ ਨਾਲ।
ਇਹਦਾ ਚਾਰ ਪੱਚੀ ਆ ਜੀ, ਚਾਰ।